ਤੇ ਅੱਜ ਜਿਹੜੇ ਕਿ ਲੰਬੜਦਾਰ ਯੂਨੀਅਨ ਹੈ, ਉਹਨਾਂ ਨੇ ਅੱਜ ਪ੍ਰਧਾਨ ਚੁਣਿਆ ਹੈ, ਕਿਉਂਕਿ ਅੱਜ ਸਰਬਸੰਮਤੀ ਨਾਲ ਚੋਣ ਹੋਈ। ਇਹਨਾਂ ਦੀ ਜ- ਚੋਣ ਅ, ਕਰਨ ਉਪਰੰਤ ਇਹਨਾਂ ਨੇ ਲੱਡੂ ਵੰਡ ਕੇ ਇੱਥੇ ਖੁਸ਼ੀ ਦਾ ਇਜ਼ਹਾਰ ਕੀਤਾ। ਅਸੀਂ ਪੁੱਛਦੇ ਜਿਹੜੇ ਕਿ ਅੱਜ ਅ, ਨਵੇਂ ਚੁਣੇ ਗਏ ਪ੍ਰਧਾਨ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਜਿਹੜੇ ਅ, ਲੰਬੜਦਾਰ ਯੂਨੀਅਨ ਇਹ ਕਾਫੀ ਲੰਮੇ ਸਮੇਂ ਤੋਂ ਕਈ ਵਾਰੀ ਕੋਈ ਇਹਨਾਂ ਦੇ ਮਸਲੇ ਹੁੰਦੇ ਸੀ ਜਾਂ ਕੋਈ ਕਿਸੇ ਤਰ੍ਹਾਂ ਦੀ ਵੀ ਪ੍ਰਸ਼ਾਸਨ ਤੋਂ ਮੰਗ ਸੰਬੰਧੀ ਕਿਸੇ ਤਰ੍ਹਾਂ ਦੀ ਇਹਨਾਂ ਨੇ ਉਹ ਕਰਨੀ ਹੁੰਦੀ ਸੀ, ਤਾਂ ਲੰਬੜਦਾਰ ਯੂਨੀਅਨ ਇਹ ਮੌਕੇ ਤੇ ਆਪਣੇ ਸਾਰੇ ਇਕੱਠੇ ਹੋ ਕੇ ਪਹੁੰਚਦੇ ਸੀ। ਹਾਂਜੀ ਲੰਬੜਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਜਿਹੜਾ ਤੁਹਾਡਾ ਮੇਨ
ਅੱਜ ਜਿਹੜੀ ਸਾਡੀ ਪੱਚੀ ਤਰੀਕ ਦੀ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਗੁਰਪ੍ਰੀਤ ਸਿੰਘ ਜੀ ਜਿਹੜੇ ਉਹ ਤਹਿਸੀਲ ਦੇ ਪ੍ਰਧਾਨ ਸਨ ਸਾਡੀ ਦੇ, ਅੱਜ ਵਿਸ਼ੇਸ਼ ਤੌਰ ਤੇ ਸਾਡੇ ਵਿਚਕਾਰ ਸਾਡੇ ਕਾਰਜਕਾਰਨੀ ਪ੍ਰਧਾਨ ਸਰਜੀਤ ਸਿੰਘ ਜੀ ਨਨੇੜਾ ਪਹੁੰਚੇ ਅਤੇ ਸਮੁੱਚੇ ਨੰਬਰਦਾਰ ਭਾਈਚਾਰੇ ਨੇ ਰਲ ਕੇ ਦੁਬਾਰਾ ਫਿਰ ਜਿਹੜਾ ਹੈ ਉਹ ਇਹਨਾਂ ਦੀਆਂ ਸੇਵਾਵਾਂ ਤੋਂ ਖੁਸ਼ ਹੋ ਕੇ ਗੁਰਪ੍ਰੀਤ ਸਿੰਘ ਦੀਆਂ ਤੋਂ ਦੁਬਾਰਾ ਫਿਰ ਜਿਹੜਾ ਅਗਾਂਹ ਪ੍ਰਧਾਨ ਇਹਨੂੰ ਚੁਣ ਲਿਆ ਤੇ ਨਵੀਂ ਕਮੇਟੀ ਜਿਹੜੀ ਹੈ ਉਹ ਚੁਣੀ ਗਈ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਸਰਕਾਰ ਤੋਂ ਜਿਹੜੀਆਂ ਮੰਗਾਂ ਮਨਵਾਉਣ ਦੇ ਵਿੱਚ ਇਹਨਾਂ ਨੇ ਦਿਨ ਰਾਤ ਨੰਬਰਦਾਰ ਯੂਨੀਅਨ ਨਾਲ ਇੱਕ ਕੀਤੀ ਸੀ, ਉਹਦੀਆਂ ਸੇਵਾਵਾਂ ਤੋਂ ਖੁਸ਼ ਹੋ ਕੇ ਅੱਜ ਦੁਬਾਰਾ ਫਿਰ ਇਹਨਾਂ ਨੂੰ ਮੌਕਾ ਦਿੱਤਾ ਗਿਆ, ਜਿਹਦੇ ਵਿੱਚ ਖਾਸ ਤੌਰ ਤੇ ਜਿਹੜੀ ਨਵੀਂ ਟੀਮ ਵੀ ਬਣਵਾਈ ਹੈ ਉਹ ਵੀ ਇਹਨਾਂ ਦੇ ਨਾਲ ਬਹੁਤ ਵੱਧ ਚੜ੍ਹ ਕੇ ਹਿੱਸਾ ਲਵੇਗੀ। ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸਰਜੀਤ ਸਿੰਘ ਜੀ ਨਨੇੜਾ ਜਿਹੜੇ ਕਾਰਜਕਾਰਨੀ ਪ੍ਰਧਾਨ ਨੇ, ਉਹ ਇੱਥੇ ਪਹੁੰਚੇ ਨੇ। ਉਹਨਾਂ ਦੇ ਉਦਮਾਂ ਸਦਕਾ ਦੁਬਾਰਾ ਫਿਰ ਅੱਜ ਜਿਹੜਾ ਹੈ ਇਹਨੂੰ ਗੁਰਪ੍ਰੀਤ ਸਿੰਘ ਜੀ ਨੂੰ ਤਹਿਸੀਲ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ।
ਪਾਤੜਾਂ ਤਹਿਸੀਲ ਦੇ ਵਿੱਚ ਤੁਹਾਨੂੰ ਗੁਰਪ੍ਰੀਤ ਸਿੰਘ ਅ, ਦੁਬਾਰੇ ਫਿਰ ਨਿਯੁਕਤ ਕੀਤਾ ਗਿਆ, ਕਿਉਂਕਿ ਤੁਹਾਡੀਆਂ ਸੇਵਾਵਾਂ ਚੰਗੀਆਂ ਸੀ, ਲੰਬੜਦਾਰ ਸਾਰੇ ਤੇ ਦੇ ਤੇ ਖੁਸ਼ ਹੈ। ਕਿਸ ਤਰ੍ਹਾਂ ਦਾ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਮੈਂ ਸਭ ਸਭ ਤੋਂ ਸ- ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਸਰਜੀਤ ਸਿੰਘ ਨੇੜਾ, ਕਾਰਜਕਾਰੀ ਪ੍ਰਧਾਨ ਪੰਜਾਬ, ਤੇ ਗੁਰਦਰਸ਼ਨ ਸਿੰਘ ਗਲੌਲੀ, ਚੀਫ ਪ੍ਰੈਜ਼ੀਡੈਂਟ ਪੰਜਾਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਸਾਰੇ ਨੰਬਰਦਾਰਾਂ ਨਾਲ ਰਲ ਕੇ ਮੈਨੂੰ ਦੁਬਾਰੇ ਮੌਕਾ ਦਿੱਤਾ।
ਨਾ ਫੜਨਾ।
ਮੈਂ ਜਿਵੇਂ ਪਹਿਲਾਂ ਵੀ ਆ, ਪਹਿਲਾਂ ਵੀ ਵੱਧ ਚੜ੍ਹ ਕੇ ਉਦੋਂ ਵੱਧ ਸੇਵਾਵਾਂ ਦੇਣ ਦੀ ਆਪਣੀ ਤਨ ਮਨ ਤੋਂ ਪੂਰੀ ਕੋਸ਼ਿਸ਼ ਕਰਾਂਗਾ।
ਨਨੇੜਾ ਸਾਹਿਬ, ਜਿਸ ਤਰ੍ਹਾਂ ਤੁਸੀਂ ਹਰ ਵਕਤ ਅ, ਜਿਹੜੇ ਕਿ ਪੱਤਰਕਾਰ ਆ, ਜਿੰਨੇ ਵੀ ਤੁਹਾਡੇ ਲੰਬੜਦਾਰ ਹੈ ਸਾਰੇ ਇਹ ਵੱਧ ਚੜ੍ਹ ਕੇ ਮਤਲਬ ਕਾਫੀ ਜ਼ਿਆਦਾ ਇਹਨਾਂ ਦੇ ਨਾਲ ਤੁਸੀਂ ਸਹਿਯੋਗ ਕਰਦੇ ਹੋ, ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਤੁਹਾਡੇ ਕੋਈ ਕਾਰਜ ਅ, ਰੁਕੇ ਜਾਂ ਕੋਈ ਕਿਸ ਤਰ੍ਹਾਂ ਦੀਆਂ ਮੰਗਾਂ ਤੁਹਾਡੇ ਸੰਬੰਧੀ, ਕਿਸ ਤਰ੍ਹਾਂ ਦੇ ਤੁਹਾਡੇ ਅੱਗੇ ਕਦਮ ਹੋਣਗੇ?
ਅੱਜ ਮੈਂ ਇੱਥੇ ਪਾਤੜਾਂ ਚੋਣ ਰੱਖੀ ਗਈ ਸੀ, ਮਹੀਨਾ ਬਾਅਦ ਮੀਟਿੰਗ ਹੁੰਦੀ ਹੈ ਪੱਚੀ ਤਰੀਕ ਨੂੰ। ਇੱਥੇ ਪਹਿਲਾਂ ਗੁਰਪ੍ਰੀਤ ਸਿੰਘ ਜੀ ਪ੍ਰਧਾਨ ਤੇ ਬਾਕੀ ਉਹਨਾਂ ਦੀ ਟੀਮ ਸੀ। ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਗੁਰਦਰਸ਼ਨ ਸਿੰਘ ਜੀ ਗਲੌਲੀ, ਚੀਫ ਪੈਟਰਨ ਪੰਜਾਬ। ਤੇ ਇਸ ਕਰਕੇ ਅੱਜ ਇਹ ਨਵੀਂ ਚੋਣ ਸਰਬਸੰਮਤੀ ਨਾਲ ਚੋਣ ਹੋਈ ਹੈ। ਗੁਰਪ੍ਰੀਤ ਸਿੰਘ ਜੀ ਨੂੰ ਪ੍ਰਧਾਨ ਬਣਾਇਆ ਗਿਆ ਦੁਬਾਰੇ ਫਿਰ, ਕਿਉਂਕਿ ਇਹ ਚੰਗੇ ਵਿਅਕਤੀ ਹਨ, ਇਹ ਚੰਗਾ ਸਮਾਂ ਸਾਡੀ ਯੂਨੀਅਨ ਲਈ ਕੱਢਦੇ ਹਨ। ਜਿੱਥੇ ਵੀ ਚੋਣਾਂ ਦਾ ਟਾਈਮ ਪੂਰਾ ਹੋ ਜਾਂਦਾ, ਉੱਥੇ ਅਸੀਂ ਜਾ ਕੇ ਚੋਣਾਂ ਕਰਾ ਦਿੰਦੇ ਹਾਂ, ਚਾਹੇ ਉਹ ਪਹਿਲਿਆਂ ਨੂੰ ਨਿਯੁਕਤ ਕਰਨ, ਚਾਹੇ ਉਹ ਨਵੇਂ ਨਿ ਭਰਤੀ ਕਰਨ। ਸੋ ਸਰਕਾਰ ਨਾਲ ਸਾਡੀਆਂ ਮੰਗਾਂ ਤੱਕ ਸਵਾਲ ਜਿਹੜਾ ਤੁਸੀਂ ਪੁੱਛਿਆ, ਇੱਕ ਤੇ ਮਾਨ ਸਾਹਿਬ ਨੇ ਇਸ ਤਰ੍ਹਾਂ ਸੀ ਵੀ ਸਾਨੂੰ ਇਲੈਕਸ਼ਨ ਦੌਰਾਨ ਦੋ ਮੰਗਾਂ ਸਾਡੀਆਂ ਤੇਰਾਂ ਨੁਕਾਤੀ ਪ੍ਰੋਗਰਾਮ 'ਚ ਪਾਈਆਂ ਤੀਆਂ। ਇੱਕ ਤੇ ਨੰਬਰਦਾਰ ਰਵਾਇਤੀ ਨੰਬਰਦਾਰ ਜਿਵੇਂ ਪਹਿਲਾਂ ਬਣਿਆ ਕਰਦੇ ਤੇ ਉਸੇ ਤਰ੍ਹਾਂ ਬਣਿਆ ਕਰਨਗੇ, ਇਹ ਵਾਅਦਾ ਕੀਤਾ ਸੀ। ਦੂਜਾ ਹਰਿਆਣੇ ਦੀ ਤਰਜ਼ 'ਤੇ ਤਿੰਨ ਹਜ਼ਾਰ ਰੁਪਈਆ ਉਹਨਾਂ ਨੇ ਕਿਹਾ ਸੀ ਵੀ ਦੋ ਮਹੀਨਿਆਂ ਦੇ ਅੰਦਰ ਸਰਕਾਰ ਬਣਨ ਤੋਂ ਬਾਅਦ ਮੈਂ ਤੁਹਾਨੂੰ ਦਊਂਗਾ। ਪਰ ਲੇਕਿਨ ਸਾਡੀਆਂ ਕੋਸ਼ਿਸ਼ਾਂ ਦੇ ਬਾਵਜੂਦ ਮੀਟਿੰਗਾਂ ਵੀ ਸਾਡੀਆਂ ਦਸ ਪੰਦਰਾਂ ਹੋਈਆਂ, ਉਹਨਾਂ ਨਾਲ ਵੀ ਹੋਈਆਂ, ਹਰਪਾਲ ਸਿੰਘ ਚੀਮਾ ਵਿੱਤ ਸਕੱਤਰ ਉਹਨਾਂ ਨਾਲ ਵੀ ਹੋਈ, ਕੁਲਦੀਪ ਸਿੰਘ ਧਾਰੀਵਾਲ ਨਾਲ, ਸਾਰੇ ਮੰਤਰੀਆਂ ਨਾਲ ਸਾਡੀਆਂ ਮੀਟਿੰਗਾਂ ਹੋਈਆਂ, ਉਹਨਾਂ ਨੂੰ ਅੱਜ ਤੱਕ ਕੋਈ ਫਲ ਨਹੀਂ ਲੱਗਿਆ ਹੈ। ਸੋ ਹੁਣ ਅੱਗੇ ਇਲੈਕਸ਼ਨ ਆ ਰਹੀ ਹੈ, ਫਿਰ ਉਹਨਾਂ ਦੇ ਵਿੱਚ ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਾਂਗੇ ਵੀ ਸਾਡੀਆਂ।
ਸਰਕਾਰ ਦਾ ਕਾਫੀ ਸਮਾਂ ਲੰਘ ਚੁੱਕਿਆ ਹੈ ਔਰ ਥੋੜ੍ਹਾ ਸਮਾਂ ਰਹਿ ਗਿਆ ਹੈ, ਕਿਉਂਕਿ ਜਿਹੜਾ ਸਮਾਂ ਪੰਜ ਸਾਲ ਦਾ ਕਾਰਜਕਾਲ ਸੀਗਾ ਇਹਨਾਂ, ਕਿਸ ਤਰ੍ਹਾਂ ਦੇ ਤੁਹਾਡੇ ਨਾਲ ਉਹਨਾਂ ਨੇ ਸੇਵਾਵਾਂ ਨਿਭਾਈਆਂ ਜਾਂ ਕਿਸ ਤਰ੍ਹਾਂ ਦੀਆਂ ਤੁਹਾਡੀਆਂ ਜਿਹੜੀਆਂ ਕੁਛ ਮੰਗਾਂ ਕੋਈ ਵਿੱਚੋਂ ਪੂਰੀਆਂ ਵੀ ਕੀਤੀਆਂ ਗਈਆਂ ਜਾਂ ਕੋਈ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਤੁਹਾਨੂੰ ਹੁੰਗਾਰਾ ਭਰਿਆ ਗਿਆ?
ਨਹੀਂ ਜੀ, ਸਾਨੂੰ ਇੱਕ ਵੀ ਮੰਗ ਨਹੀਂ ਸਾਡੀ ਪੂਰੀ ਕੀਤੀ ਇਹਨਾਂ ਨੇ ਵੀ, ਨਾ ਪਿਛਲੀ ਕਾਂਗਰਸ ਸਰਕਾਰ ਨੇ ਕੀਤੀ ਤੀ, ਨਾ ਇਹਨਾਂ ਨੇ ਕੀਤੀ ਹੈ। ਅਸੀਂ ਆਉਣ ਵਾਲੇ ਸਮੇਂ ਤੱਕ, ਇਹਨਾਂ ਦਾ ਟਾਈਮ ਰਹਿੰਦਾ ਅਜੇ ਦੋ ਸਾਲ ਦਾ, ਉਸ ਵੇਲੇ ਤੱਕ ਅਸੀਂ ਇੰਤਜ਼ਾਰ ਕਰਾਂਗੇ ਇਹਨਾਂ ਦਾ। ਨਹੀਂ ਉਸ ਤੋਂ ਬਾਅਦ ਜਿਵੇਂ ਪਹਿਲਾਂ ਇਹਨਾਂ ਨੂੰ ਅਸੀਂ ਵੋਟਾਂ ਸਮਰਥਨ ਦੇ ਕੇ ਜਿਤਾਇਆ ਸੀ, ਉਸੇ ਤਰ੍ਹਾਂ ਅਸੀਂ ਫਿਰ ਆਪਣਾ ਕੋਈ ਸਾਡੀ ਪੰਜਾਬ ਬਾਡੀ ਹੈ ਜਿਹੜੀ, ਜ਼ਿਲ੍ਹਾ ਪੰਜਾਬ ਬਾਡੀ ਉਹ ਫੈਸਲਾ ਕਰੂਗੀ ਸਾਡੇ, ਅਸੀਂ ਸਿਰ ਮੱਥੇ ਉਹੀ ਅਮਲ ਕਰਾਂਗੇ।
ਜਿਵੇਂ ਕਿ ਅੱਜ ਪਾਤੜਾਂ ਦੇ ਵਿੱਚ ਇੱਥੇ ਲੰਬੜਦਾਰਾਂ ਦਾ, ਕਿਉਂਕਿ ਲੰਬੜਦਾਰ ਜਿਹੜੀ ਯੂਨੀਅਨ ਹੈ ਪਾਤੜਾਂ ਦੇ ਵਿੱਚ ਤਹਿਸੀਲ ਵਿੱਚ ਇਹਨਾਂ ਦਾ ਦਫ਼ਤਰ, ਇਸ ਦਫ਼ਤਰ ਦੇ ਵਿੱਚ ਅੱਜ ਇਹਨਾਂ ਨੇ ਜਿਹੜੀ ਕਿ ਅੱਜ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਇਹਨਾਂ ਨੇ ਪ੍ਰਧਾਨ ਚੁਣਿਆ ਗਿਆ ਹੈ। ਹਾਂਜੀ ਸਕੱਤਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ, ਕੀ ਸੰਦੇਸ਼ ਦੇਣਾ?
ਅਸੀਂ ਸਰਦਾਰ ਗੁਰਦਰਸ਼ਨ ਸਿੰਘ ਗਲੌਲੀ, ਜਿਹੜੇ ਸਾਡੇ ਚੀਫ ਪੈਟਰਨ ਪੰਜਾਬ, ਵਿਸ਼ੇਸ਼ ਤੌਰ 'ਤੇ ਇੱਥੇ ਪਹੁੰਚੇ ਨੇ, ਅਤੇ ਆਪਣਾ ਨੰਡੇੜਾ ਸਾਹਿਬ ਸਰਜੀਤ ਸਿੰਘ ਨੰਡੇੜਾ, ਕਾਰਜਕਾਰਨੀ ਪ੍ਰਧਾਨ ਪੰਜਾਬ, ਇਹਨਾਂ ਦੇ ਅਤੇ ਪੂਰੀ ਟੀਮ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਜਿਹੜੀ ਨਵੀਂ ਚੋਣ ਹੋਈ ਹੈ, ਅਸੀਂ ਤਨ ਮਨ ਨਾਲ ਜੋ ਵੀ ਅਹੁਦੇਦਾਰ ਚੁਣੇ ਗਏ ਆ, ਜਿਹਦੇ ਵਿੱਚ ਮੈਨੂੰ ਵੀ ਇਹਨਾਂ ਨੇ ਪ੍ਰੈਸ ਸਕੱਤਰ ਚੁਣਿਆ ਹੈ, ਅਤੇ ਅਸੀਂ ਸਾਰੇ ਤਨ ਮਨ ਨਾਲ ਜਿਹੜੀ ਇਹ ਸੇਵਾ ਨਿਭਾਵਾਂਗੇ।
ਜਿਵੇਂ ਕਿ ਦੱਸ ਰਹੇ ਸਨ ਕਿ ਅੱਜ ਜਿਹੜੀ ਇਹਨਾਂ ਦੀ ਚੋਣ ਕੀਤੀ ਗਈ ਆ, ਉਹਦੇ ਵਿੱਚ ਇਹਨਾਂ ਨੇ ਇੱਕ ਨਿਵੇਕਲਾ ਫੈਸਲਾ ਲਿਆ ਹੈ ਕਿ ਉਹਦੇ ਵਿੱਚ ਜਿਹੜੇ ਪਹਿਲਾ ਪ੍ਰਧਾਨ ਸੀਗੇ ਉਹਨਾਂ ਨੂੰ ਹੀ ਰੱਖਿਆ ਗਿਆ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਜਿਹੜੀ ਇਹਨਾਂ ਦੀ ਕਮੇਟੀ ਜਿਸ ਤਰ੍ਹਾਂ ਪਾਤੜਾਂ ਬਲਾਕ ਤਹਿਸੀਲ ਪਾਤੜਾਂ ਦੇ ਵਿੱਚ ਇਹਨਾਂ ਦੀ ਯੂਨੀਅਨ ਹੈ, ਹਰ ਵਕਤ ਮੌਕੇ 'ਤੇ ਜਦੋਂ ਕਿ ਕੋਈ ਵੀ ਇਹਨਾਂ ਨੂੰ ਮਸਲੇ ਹੁੰਦੇ ਆ ਉਹਨਾਂ ਨੂੰ ਨਿਬੇੜਨ ਵਿੱਚ ਸਿੱਧ ਸਹਾਈ ਹੋਈ ਆ। ਆਉਣ ਵਾਲੇ ਸਮੇਂ ਵੀ ਦੇਖਣਾ ਹੋਵੇਗਾ ਕਿ ਇਹਨਾਂ ਦੇ ਕਿਸ ਤਰ੍ਹਾਂ ਦੇ ਇਹ ਕਾਰਜਕਾਲ ਜਿਹੜੇ ਚੱਲਦੇ ਰਹਿਣਗੇ।
Audio Jungle.